ਅਸੀਂ ਉਹਨਾਂ ਨਾਲ, ਕਿਉਂਕਿ ਮੈਂ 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 ਸਪੋਰਟਸ ਮਿਨਿਸਟਰ ਵੀ ਹਾਂ, ਮੇਰੇ ਕੋਲ ਸਪੋਰਟਸ ਮਹਿਕਮਾ ਮੇਰੇ ਕੋਲ ਹੀ ਹੈ, ਤੇ ਅਸੀਂ ਹਰ ਇੱਕ ਖੇਡ ਨੂੰ ਅਹ, ਜਿਹੜਾ ਪ੍ਰਮੋਟ ਕਰ ਰਹੇ ਹਾਂ, ਚਾਹੇ ਗੋਲਾ ਸੁੱਟਣਾ, ਖੋ ਖੋ, ਜਿਮਨਾਸਟਿਕ ਹਨਾ, ਜੈਵਲਿਨ, ਜਿਹੜੀ ਵੀ ਗੇਮ ਦੇ ਵਿੱਚ ਕੋਈ ਬੱਚਾ ਜਾਣਾ ਚਾਹੁੰਦਾ, ਅਸੀਂ ਕੋਚਿਸ ਦੇ ਰਹੇ ਹਾਂ ਉਹਨਾਂ ਨੂੰ, ਸਪੋਰਟਸ ਨਰਸਰੀ ਬਣਾ ਰਹੇ ਹਾਂ, ਤਾਂ ਕਿ ਜੇ ਉਹਨਾਂ ਨੂੰ ਪੈਸੇ ਪਹਿਲਾਂ ਦੇ ਰਹੇ ਹਾਂ। ਜਦੋਂ ਕੋਈ ਜਿੱਤ ਕੇ ਆ ਜਾਂਦੇ ਆ ਨਾ ਓਲੰਪਿਕ 'ਚੋਂ, ਉਹ ਤਾਂ ਹਰੇਕ ਦੇ ਦਿੰਦਾ ਉਹਨਾਂ ਨੂੰ। ਪਹਿਲਾਂ ਉਹਨਾਂ ਨੂੰ ਉਹ ਸ਼ੂ ਦੇ ਦਈਏ ਜਿਹੜੇ ਸ਼ੂ ਇੰਟਰਨੈਸ਼ਨਲ ਲੈਵਲ ਦੇ ਨੇ। ਜੇ ਉਹਨਾਂ ਸ਼ੂ ਪਾ ਪਾ ਕੇ ਉਹ ਪ੍ਰੈਕਟਿਸ ਕਰਨਗੇ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਉਹਨਾਂ ਨੂੰ ਪਹਿਲਾਂ ਹੀ ਉਹ ਗੱਦੇ ਮਿਲ ਜਾਣ ਕੁਸ਼ਤੀ ਵਾਲਿਆਂ ਨੂੰ ਜਿਹਤੇ ਇੰਟਰਨੈਸ਼ਨਲ ਕੁਸ਼ਤੀਆਂ ਹੁੰਦੀਆਂ ਨੇ। ਇੱਥੇ ਮਿੱਟੀ ਤੇ ਆਪਾਂ ਰਿਹਰਸਲ ਕਰਦੇ ਰਹਿੰਦੇ ਆ, ਇੱਥੇ ਪ੍ਰੈਕਟਿਸ ਕਰਦੇ ਰਹਿੰਦੇ ਆ, ਉੱਥੇ ਜਾ ਕੇ ਗੱਦੇ ਹੁੰਦੇ ਨੇ ਹੋਰ, ਉੱਥੇ ਗ੍ਰਿਪ ਹੀ ਨਹੀਂ ਬਣਦੀ, ਉਹ ਕਦੇ ਦੇਖੇ ਨਹੀਂ ਹੁੰਦੇ। ਸੋ ਅਸੀਂ ਅੱਠ ਅੱਠ ਦਸ ਦਸ ਲੱਖ ਰੁਪਈਆ ਜਿਹੜੇ ਓਲੰਪਿਕ ਦੇ ਜਾਣ ਦੇ ਕਾਬਿਲ ਨੇ ਉਹਨਾਂ ਨੂੰ ਪਹਿਲਾਂ ਹੀ ਦੇ ਦਿੰਦੇ ਆ, ਤਾਂ ਕਿ ਤੁਸੀਂ ਤਿਆਰੀ ਕਰਕੇ ਓਲੰਪਿਕ 'ਚ ਪੋਡੀਅਮ ਫਿਨਿਸ਼ ਕਰਕੇ ਆਓ। ਆਉਂਦਿਆਂ ਨੂੰ ਜਿੰਨੇ ਮਰਜ਼ੀ ਅਸੀਂ ਪੈਸੇ, ਕਰੋੜ ਰੁਪਈਆ ਇੱਕ ਅਹ, ਜਿਹੜਾ ਗੋਲਡ ਮੈਡਲ ਦਾ ਰੱਖਿਆ, ਪਚੱਤਰ ਲੱਖ ਰੁਪਈਆ ਸਿਲਵਰ ਦਾ, ਪੰਜਾਹ ਲੱਖ ਰੁਪਈਆ ਬ੍ਰੌਂਜ਼ ਦਾ, ਔਰ ਉਸੇ ਹਫਤੇ ਦਸ ਦਿਨਾਂ ਦੇ ਵਿੱਚ ਹੀ ਅਸੀਂ ਉਹ ਪੈਸੇ ਜਿਹੜੇ ਨੇ ਉਹਨਾਂ ਨੂੰ ਦਿੰਨੇ ਆ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਹਾਂ, ਸਾਨੂੰ ਐਪਰੀਸ਼ੀਏਸ਼ਨ ਹੋ ਰਹੀ ਹੈ। ਤੇ ਜਦੋਂ ਉਹ ਗੇਮ ਕਰਨੋਂ ਹਟ ਜਾਣਗੇ, ਫਿਰ ਉਹਨਾਂ ਨੂੰ ਉਸੇ ਗੇਮ ਦਾ ਕੋਚ ਬਣਾ ਕੇ, ਹੈੱਡ ਕੋਚ ਬਣਾ ਕੇ, ਸਪੋਰਟਸ ਅਫਸਰ ਬਣਾ ਕੇ ਜ਼ਿਲ੍ਹੇ ਦੇ, ਉਹਨਾਂ ਨੂੰ ਉਸੇ ਗੇਮ ਦੇ ਵਿੱਚ ਪੇ ਸਕੇਲ ਬਹੁਤ ਹਾਈ ਦੇ ਕੇ, ਤਾਂ ਕਿ ਉਹ ਹੋਰ ਪਲੇਅਰਾਂ ਨੂੰ ਅੱਗੇ ਐਪਰੀਸ਼ੀਏਟ ਕਰਨ, ਹੋਰ ਪਲੇਅਰਾਂ ਨੂੰ ਪੈਦਾ ਕਰਨ। ਕਿ ਅਹ, ਹਾਕੀ ਦੇ ਵਿੱਚ ਇਸ ਵਕਤ ਗਿਆਰਾਂ ਚੋਂ ਨੌਂ ਪਲੇਅਰ ਪੰਜਾਬ ਦੇ ਨੇ ਜੀ ਹਾਕੀ ਦੇ ਵਿੱਚ। ਚਾਰ ਮੇਜਰ ਸਪੋਰਟਸ ਨੇ ਦੇਸ਼ ਦੀਆਂ। ਵਿਮਨ ਕ੍ਰਿਕਟ ਕੈਪਟਨ ਜਿਹੜੀ ਹੈ ਉਹ ਮੋਗੇ ਤੋਂ ਹਰਮਨਪ੍ਰੀਤ ਕੌਰ। ਚਾਰਾਂ ਦੇ ਚਾਰਾਂ ਦੇ ਕੈਪਟਨ ਪੰਜਾਬੀ ਨੇ। ਜਿਹੜੀ ਮੈਨਸ ਕ੍ਰਿਕਟ ਹੈ ਉਹਦਾ ਕੈਪਟਨ ਸ਼ੁਭਮਨ ਗਿੱਲ ਹੈ ਫਾਜ਼ਿਲਕਾ ਤੋਂ, ਤੇ ਜਿਹੜੀ ਹਾਕੀ ਹੈ ਉਹਦਾ ਹਰਮਨਪ੍ਰੀਤ ਹੈ, ਜਿਹੜਾ ਮ, ਜਿਹੜਾ ਹਰਮਨਪ੍ਰੀਤ ਹੈਗਾ, ਜਰਮਨਪ੍ਰੀਤ ਹੈਗਾ, ਮਨਪ੍ਰੀਤ ਹੈ, ਅਹ, ਸ਼ਮਸ਼ੇਰ ਹੈ, ਗੁਰਜੰਟ ਹੈ, ਬਹੁਤ ਸਾਰੇ ਪਲੇਅਰ ਨੇ ਜਿਹੜੇ ਇਸ ਵਕਤ ਰਿਪਰੈਜ਼ੈਂਟ ਕਰ ਰਹੇ। ਤੇ ਇੰਡੀਅਨ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਮੁੰਡਾ, ਇੰਡੀਆ ਦੀ ਫੁੱਟਬਾਲ ਟੀਮ ਦਾ। ਸੋ ਇਸ ਕਰਕੇ ਅਸੀਂ ਪੰਜਾਬੀ ਹਾਂ, ਅਸੀਂ ਟੌਪ ਪੋਜੀਸ਼ਨਾਂ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਹੈਗੀ। ਸੋ ਜਿੱਥੇ ਵੀ ਜਾਓਗੇ ਕਮਾਲ ਹੀ ਕਰੋਗੇ। Good luck.